ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਦੇ ਵਲੋਗ ਦੀ ਦਿਨ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜਪ ਸਾਹਿਬ ਤੋਂ। ਜਪ, ਹੈਲੋ ਕਰ ਦੋ। ਹੈਲੋ, ਹਾਏ। ਅੱਜ ਅਸੀਂ ਬਣਾਉਣ ਲੱਗੇ ਹਾਂ ਵੇਸਣ। ਸਰਦੀਆਂ ਲਈ ਖੁਰਾਕ ਬਣਾ ਲਈਏ ਕੋਈ। ਚੈੱਕ ਕਰੋ।
ਇਹ ਬੱਬਾ ਕਰ
ਇਹ ਬਣ ਰਿਹਾ ਵੇਸਣ। ਪਹਿਲਾਂ ਦੱਸੋ ਕੀ ਪਾਇਆ ਵਿੱਚ? ਵੇਸਣ, ਸਿਆਲ 'ਚ ਖਾਣ ਵਾਲੀ ਸਮੱਗਰੀ।
ਬੱਲੇ, ਅੱਜ ਫਿਰ ਟਾਈਮ ਨਾਲ ਹੀ ਆਏ ਹਨਾ ਵੀ ਚੀਜ਼ੀ ਦੇ ਟਾਈਮ ਨਾਲ ਆਏ।
ਰੈਸਪੀ ਵੇਖ ਲਓ।
ਹੈਂ?
ਰੈਸਪੀ ਚੈੱਕ ਕਰੋ।
ਇਹ ਹੈਗਾ ਇੱਕ ਨੋਟ।
ਹੁਣ ਆਪਣਾ ਵੇਸਣ ਭੁੱਜ ਚੁੱਕਾ ਵਾ, ਚੈੱਕ ਕਰੋ। ਦੇਖਣਾ ਚਾਹੀਂ। ਵੇਸਣ ਭੁੱਜ ਚੁੱਕਾ ਈ। ਹੁਣ ਅਸੀਂ ਪਾਇਆ ਘਿਓ, ਦੇਸੀ ਘਿਓ ਪਾਇਆ। ਹੁਣ ਕੀ ਪਾਇਆ ਵਿੱਚ?
ਬਦਾਮ।
ਬਦਾਮ, ਕਾਜੂ, ਹੋਰ?
ਗਿਰੀ।
ਖੋਪਾ ਤੇ ਸੌਂਫ, ਜਵੈਣ। ਇਹ ਕੀ?
ਇਹ ਵਾਲੀ ਹੈਗੀ ਸੁੰਢ।
ਇਹ ਸੁੰਢ।
ਮੇਰਾ ਮੂੰਹ।
ਕੜਛੀ ਤੇ ਨਿੱਕੀ ਜਿਹੀ ਹੋਈ ਹੈ। ਆਹ ਹੋਈ। ਮਿਕਸ ਕਰਨਾ ਹੁਣ ਇਹਨੂੰ ਚੰਗੀ ਤਰ੍ਹਾਂ, ਭੁੰਨਣਾ। ਇਹ ਹੈਗੀ ਕਮਰ ਕਸ ਪਾਤੀ ਆਪਾਂ। ਇਹ ਦੱਸੋ ਮੰਮੀ ਤੁਸੀਂ ਵੀ ਇਹਦੇ ਲਈ ਕੀ, ਸਿਹਤ ਨੂੰ ਕੀ ਅਸਰ ਹੋਊਗਾ?
ਲੱਕ ਪੀੜ ਕਰਦਾ ਹੋਵੇ ਤੇ ਉਹ ਤੇ ਸਹੀ ਹੁੰਦੀ ਹੈ। ਬਹੁਤ ਵਧੀਆ ਖਾਣੀ ਹੁੰਦੀ ਹੈ।
ਹੁਣ ਆਪਾਂ ਵਿੱਚ ਪਾ ਦਿੱਤਾ ਵਾ ਗੁੜ, ਟੇਸਟ ਅਨੁਸਾਰ।
ਇਦਾਂ ਕਰਤੀਆਂ ਅਖਰੋਟ ਦੀਆਂ ਗਿਰੀਆਂ।
ਹੋਰ ਮੈਂ ਕੁੱਟਦੀਆਂ।
ਹੋ ਗਿਆ ਹੁਣ। ਬਸ ਰੈਡੀ ਹੋ ਚੁੱਕਾ ਵਾ ਆਪਣਾ। ਹੁਣ ਅਸੀਂ ਕਰਨ ਲੱਗੇ ਆ ਮਿਕਸ ਵੇਸਣ 'ਚ ਜੋ ਆਪਣਾ ਸਮਾਨ ਹੀ ਕੀਤਾ, ਉਹ ਹੁਣ ਮਿਕਸ ਕਰਨ ਲੱਗੇ ਆ। ਬਸ ਰੈਡੀ ਹੋ ਚੁੱਕਾ ਵਾ। ਸਮਾਈਲ, ਸਮਾਈਲ ਕਰ ਦੋ।
ਮੇਰੀ ਬਣਾਉਣ ਡਈ ਲੱਗਦਾ ਮੈਨੂੰ।
ਸਾਸੂ ਮਾਂ ਸੰਗਦੀ ਆ, ਉਹ ਤਾਂ ਇੰਸਟਾ ਤੇ ਵੀਡੀਓ ਬਥੇਰੀਆਂ ਪਾਉਂਦੀ ਹੈ। ਚੈੱਕ ਕਰਿਓ ਆਈਡੀ।
ਹੈ ਨਹੀਂ ਆ ਕੋਈ ਵੀ। ਉੱਥੇ ਮੈਂ ਟੌਰ ਮਾਰ ਕੇ ਪਾਉਣੀ, ਇੱਥੇ ਮਰਾਸਣ ਬਣੀ ਹੈ ਹੀ ਨਹੀਂ ਮੇਰੇ।
ਵਾਇਰਲ ਹੋ ਜਾਊ ਤੇ ਫਿਰ ਤੇ ਤੇਰੇ ਸਾਥ ਦੀ ਤੇ ਕੋਈ ਗੱਲ ਨਹੀਂ, ਫਿਰ ਤੇ ਇਦਾਂ ਬਣਾ ਬਣਾ ਕੇ ਪਾਇਆ ਕਰਾਂਗੇ।
ਟੌਰ ਮਾਰ ਕੇ ਨਾਲ ਪਵਾਇਆ ਕਰਨਾ ਫਿਰ ਮੈਂ
ਸਮਾਨ ਦੀਆਂ ਫਿਰ ਉਹ ਬਣ ਜਾਂਦਾ ਨਾ ਵੀ ਆਹ ਚੀਜ਼ ਬਣਾ ਕੇ ਦਈ ਆ।
ਭਾਂਡਾ ਸਾਡਾ ਬਣਿਆ।
ਵੇਸਣ ਵੇਸਣ ਬਣਿਆ, ਵੇਸਣ ਬਣਾਇਆ।
ਵੇਖ।
ਤੇ ਮੁੰਡਾ ਸਾਡੀ ਬਹੁਤ ਚਲਾਕੀ ਕਰਦਾ ਵਾ, ਇਹਨੇ ਗੱਡੀ ਸੁੱਟਤੀ ਵਿੱਚ, ਕਹਿੰਦਾ ਮੈਂ ਗੱਡੀ ਖਾਣੀ ਹੈ।
ਓਹੋ, ਪਰ ਗੱਡੀ ਤੇ ਮੁੰਡੇ ਨੇ ਥਾਲ ਸੁੱਟ ਕੇ।
ਲਓ ਜੀ, ਪਿੰਨੀਆਂ ਆਪਣੀਆਂ ਰੈਡੀ ਹੋ ਚੁੱਕੀਆਂ ਨੇ, ਚੈੱਕ ਕਰੋ।